दुनिया की भीड़ में क्यों खो रहा।
ਖੁਸ਼ਖਬਰੀ ਦੇ ਇਸ ਨਵੇਂ ਭਾਗ ਦੇ ਵਿੱਚ ਮੈਂ ਤੁਹਾਡਾ ਬਹੁਤ ਸਵਾਗਤ ਕਰਦਾ ਹਾਂ। ਮੇਰੇ ਪਿਆਰੇ ਭਾਈ ਭੈਣੋ, ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ 12 ਅਧਿਆਇ ਉਸ ਦੀ 9 ਆਇਤ ਵਿੱਚ ਲਿਖਿਆ ਹੈ, ਤਾਂ ਉਹ ਉੱਥੋਂ ਤੁਰ ਕੇ ਫਰੀਸੀਆਂ ਦੇ ਅਰਾਧਨਾ ਦੇ ਸਥਾਨ ਦੇ ਵਿੱਚ ਗਿਆ। ਪਿਆਰੋ, ਅਰਾਧਨਾ ਦਾ ਜਿਹੜਾ ਸਥਾਨ ਹੁੰਦਾ ਹੈ ਉਹ ਸਾਰਿਆਂ ਦੇ ਲਈ ਹੁੰਦਾ ਹੈ ਨਾ, ਪਰੰਤੂ ਇਸ ਵਚਨ ਦੇ ਵਿੱਚ ਅਸੀਂ ਪੜ੍ਹਦੇ ਹਾਂ ਕਿ ਉਹ ਉੱਥੋਂ ਤੁਰ ਕੇ ਫਰੀਸੀਆਂ ਦੇ ਅਰਾਧਨਾ ਦੇ ਸਥਾਨ ਦੇ ਵਿੱਚ ਗਿਆ। ਇਹ ਜਿਹੜੇ ਲੋਕ ਸਨ, ਇਹ ਬਹੁਤ ਹੀ ਆਪਣੇ ਆਪ ਨੂੰ ਧਰਮੀ ਪ੍ਰਗਟ ਕਰਦੇ ਸਨ, ਉਹਨਾਂ ਦੇ ਵਿਵਹਾਰਾਂ ਦੇ ਦੁਆਰਾ, ਉਹਨਾਂ ਦੇ ਕੱਪੜਿਆਂ ਦੇ ਦੁਆਰਾ ਅਤੇ ਉਹਨਾਂ ਦੇ ਰੀਤੀ ਰਿਵਾਜਾਂ ਦੇ ਦੁਆਰਾ। ਪਰੰਤੂ ਉਹ ਅੰਦਰੋਂ ਖੋਖਲੇ ਸਨ, ਨਾ ਸਮਝ, ਕੇਵਲ ਭੌਤਿਕ ਅਤੇ ਸਰੀਰਕ ਰੀਤੀ ਰਿਵਾਜਾਂ ਦੇ ਉੱਤੇ ਚੱਲਣ ਵਾਲੇ ਸਨ। ਉਹਨਾਂ ਦੇ ਅਰਾਧਨਾਲਿਆਂ ਦੇ ਵਿੱਚ ਜਿਹੜੇ ਲੋਕ ਜਾਂਦੇ ਸਨ ਉਹ ਵੀ ਇਹਨਾਂ ਦੇ ਵਰਗੇ ਹੁੰਦੇ ਸਨ। ਇਸ ਸੰਸਾਰ ਦੇ ਵਿੱਚ ਵੀ ਮਨੁੱਖ ਜੋ ਆਪਣੇ ਆਪ ਨੂੰ ਧਰਮੀ ਦਿਖਾਉਂਦੇ ਹਨ, ਉਹ ਸੇਮ ਇਸੇ ਹੀ ਤਰ੍ਹਾਂ ਦੇ ਹਨ। ਪਰੰਤੂ ਮਨੁੱਖ ਆਪਣੇ ਪਾਪ ਦੀ ਇਹੋ ਜਿਹੀ ਭਿਆਨਕ ਅਵਸਥਾ ਦੇ ਵਿੱਚੋਂ ਕਿਸ ਤਰ੍ਹਾਂ ਬਚ ਸਕਦਾ ਹੈ? ਕਿਉਂਕਿ ਪਰਮੇਸ਼ਰ ਦਾ ਕ੍ਰੋਧ ਸਾਰੇ ਮਨੁੱਖਾਂ ਦੇ ਉੱਤੇ ਉਸਦੇ ਨਿਆਂ ਦੇ ਦਿਨ ਪ੍ਰਗਟ ਹੋਵੇਗਾ। ਇਹੀ ਕਾਰਨ ਹੈ ਕਿ ਪਰਮੇਸ਼ਰ ਇਸ ਸੰਸਾਰ ਦੇ ਵਿੱਚ ਮਨੁੱਖੀ ਰੂਪ ਧਾਰਨ ਕਰਕੇ ਆਇਆ ਅਤੇ ਉਸ ਦਾ ਨਾਮ ਯਿਸੂ ਰੱਖਿਆ ਗਿਆ, ਅਰਥਾਤ ਮੁਕਤੀਦਾਤਾ। ਉਸਨੇ ਮਨੁੱਖਾਂ ਦੇ ਲਈ ਮੁਕਤੀ ਦਾ ਰਾਹ ਉਸ ਕਲਵਰੀ ਦੀ ਸਲੀਬ ਦੇ ਉੱਤੇ ਆਪਣੀ ਜਾਨ ਦੇ ਕੇ ਤਿਆਰ ਕੀਤਾ, ਤਾਂ ਕਿ ਜੋ ਕੋਈ ਉਸ ਦੇ ਉੱਤੇ ਵਿਸ਼ਵਾਸ ਰੱਖੇ ਉਹ ਉਸ ਨੂੰ ਆਪਣੇ ਜੀਵਨ ਦੇ ਪ੍ਰਭੂ ਅਤੇ ਮੁਕਤੀਦਾਤਾ ਦੇ ਰੂਪ ਦੇ ਵਿੱਚ ਸਵੀਕਾਰ ਕਰੇ, ਤਾਂ ਉਹ ਮੁਕਤੀ ਨੂੰ ਪ੍ਰਾਪਤ ਕਰ ਸਕੇ। ਪਿਆਰੋ, ਤੁਸੀਂ ਵੀ ਪ੍ਰਭੂ ਯੀਸ਼ੂ ਮਸੀਹ ਜੀ ਦੇ ਉੱਤੇ ਵਿਸ਼ਵਾਸ ਕਰਕੇ ਮੁਕਤੀ ਨੂੰ ਪ੍ਰਾਪਤ ਕਰ ਸਕੋ। ਪਰਮੇਸ਼ਰ ਅੱਗੇ ਤੁਹਾਡੇ ਸਾਰਿਆਂ ਦੇ ਲਈ ਅੱਜ ਮੇਰੀ ਇਹੀ ਪ੍ਰਾਰਥਨਾ ਹੈ। ਧੰਨਵਾਦ।
दुनिया की भीड़ में क्यों खो रहा।